ਇੱਕ ਮਾਣਕ ਸਾਹਿਬ ਦਾ ਗੀਤ ਹੈ ਕਿ ਇਹ ਦੁਨੀਆ ਧੋਖੇਬਾਜ਼ਾਂ ਦੀ, ਇੱਥੇ ਯਾਰ ਬਣਾ ਕੇ ਠੱਗਦੇ ਨੇ, ਮੂੰਹੋਂ ਮੋਮਨ ਤੇ ਦਿਲ ਦੇ ਕਾਫਿਰ ਨੇ, ਗੰਗਾ ਦੇ ਪੰਡਤ ਲੱਗਦੇ ਨੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਪੇਜ ਨੂੰ ਫੋਲੋ ਕਰ ਲਓ, ਹੋ ਸਕਿਆ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਛੋਟੀ ਜੀ ਕਹਾਣੀ, ਸੁਨੇਹਾ ਬਹੁਤ ਵੱਡਾ ਹੈ। ਬੇਨਤੀ ਹੈ ਵੀਡੀਓ ਨੂੰ ਆਖਰ ਤੱਕ ਦੇਖਿਓ। ਇੱਕ ਵਾਰ ਇੱਕ ਸ਼ਿਕਾਰੀ ਬਾਜ਼ਾਰ ਦੇ ਵਿੱਚ ਤਿੱਤਰ ਵੇਚ ਰਿਹਾ ਸੀ। ਉਸ ਨੇ ਇੱਕ ਟੋਕਰੀ ਦੇ ਵਿੱਚ ਕਾਫੀ ਤਿੱਤਰ ਪਾਏ ਹੋਏ ਸੀ। ਇੱਕ ਬੰਦਾ ਉਹ ਸ਼ਿਕਾਰੀ ਦੇ ਕੋਲ ਆਇਆ ਤੇ ਉਸ ਨੂੰ ਪੁੱਛਣ ਲੱਗਾ ਕਿ ਤਿੱਤਰ ਕਿੰਨੇ ਦਾ? ਤਾਂ ਸ਼ਿਕਾਰੀ ਨੇ ਤਿੱਤਰਾਂ ਵੱਲ ਉਂਗਲ ਕਰਕੇ ਕਿਹਾ ਕਿ 50 ਰੁਪਏ ਦਾ। ਪਰ ਸ਼ਿਕਾਰੀ ਕੋਲ ਇੱਕ ਹੋਰ ਟੋਕਰੀ ਸੀ ਜਿਸ ਵਿੱਚ ਸਿਰਫ ਇੱਕ ਹੀ ਤਿੱਤਰ ਸੀ। ਤਾਂ ਉਸ ਬੰਦੇ ਨੇ ਕਿਹਾ ਕਿ ਉਹ ਤਿੱਤਰ ਦੇ ਦੇ। ਤਾਂ ਸ਼ਿਕਾਰੀ ਨੇ ਕਿਹਾ ਕਿ ਉਹ ਤਿੱਤਰ ਮਹਿੰਗਾ ਹੈ, ਉਹ ਤਿੱਤਰ ਦੀ ਕੀਮਤ 500 ਰੁਪਈਆ। ਇਹ ਸੁਣ ਕੇ ਬੰਦਾ ਬੜਾ ਹੈਰਾਨ ਹੋਇਆ ਤੇ ਬੰਦੇ ਨੇ ਪੁੱਛਿਆ ਕਿ ਇਸ ਤਿੱਤਰ ਦੀ ਕੀਮਤ ਇੰਨੀ ਕਿਉਂ ਆ? ਤਾਂ ਸ਼ਿਕਾਰੀ ਨੇ ਦੱਸਿਆ ਕਿ ਇਹ ਬਾਕੀ ਤਿੱਤਰਾਂ ਦਾ ਸ਼ਿਕਾਰ ਕਰਨ ਵਿੱਚ ਮੇਰੀ ਮਦਦ ਕਰਦਾ ਹੈ। ਮੈਂ ਜਾਲ ਵਿਛਾ ਦਿੰਦਾ ਤੇ ਇਸ ਨੂੰ ਉਸ ਜਾਲ ਦੇ ਉੱਤੇ ਬਿਠਾ ਦਿੰਦਾ ਤੇ ਇਹ ਬਾਕੀ ਤਿੱਤਰਾਂ ਨੂੰ ਆਵਾਜ਼ ਮਾਰਦਾ ਹੈ ਕਿ ਮੇਰੇ ਉੱਤੇ ਮੁਸੀਬਤ ਪੈ ਗਈ, ਤੁਸੀਂ ਆਓ ਮੈਨੂੰ ਬਚਾਓ। ਬਾਕੀ ਤਿੱਤਰ ਜਦੋਂ ਇਸ ਕੋਲ ਆ ਕੇ ਬੈਠਦੇ ਨੇ ਤਾਂ ਉਹ ਜਾਲ ਵਿੱਚ ਫਸ ਜਾਂਦੇ ਨੇ ਤੇ ਮੈਂ ਉਹਨਾਂ ਨੂੰ ਫੜ ਲੈਂਦਾ। ਉਸ ਦੇ ਬਦਲੇ ਮੈਂ ਇਸ ਤਿੱਤਰ ਨੂੰ ਵਧੀਆ ਵਧੀਆ ਚੀਜ਼ਾਂ ਖਵਾਉਣਾ ਹੈ, ਜੋ ਇਸ ਨੂੰ ਮਨ ਭਾਉਂਦਾ ਹੈ ਮੈਂ ਉਹ ਖਵਾਉਣਾ ਹੈ। ਤਾਂ ਉਸ ਬੰਦੇ ਨੇ ਕਿਹਾ ਕਿ ਕੋਈ ਗੱਲ ਨਹੀਂ, ਜੇ ਤਿੱਤਰ 500 ਰੁਪਏ ਦਾ ਤਾਂ ਆਹ ਲੈ 500 ਰੁਪਇਆ, ਮੈਨੂੰ ਇਹੀ ਤਿੱਤਰ ਦੇ ਦੇ। ਤਾਂ ਸ਼ਿਕਾਰੀ ਨੇ ਉਹ ਤਿੱਤਰ ਉਹ ਬੰਦੇ ਦੇ ਹੱਥ ਤੇ ਰੱਖ ਦਿੱਤਾ, ਪਰ ਉਹ ਬੰਦੇ ਨੇ ਤਿੱਤਰ ਨੂੰ ਫੜਨ ਸਾਰ ਉਸ ਦੀ ਗਰਦਨ ਮਰੋੜ ਦਿੱਤੀ ਤੇ ਉਸ ਨੂੰ ਮਾਰ ਦਿੱਤਾ। ਇਹ ਸਭ ਕੁਝ ਇੱਕ ਬੰਦਾ ਦੂਰ ਖੜਾ ਦੇਖ ਰਿਹਾ ਸੀ। ਉਹ ਉਸ ਬੰਦੇ ਕੋਲ ਆਇਆ ਤੇ ਉਸ ਨੂੰ ਕਹਿਣ ਲੱਗਾ ਕਿ ਭਾਈ ਸਾਹਿਬ, ਤੁਸੀਂ 500 ਰੁਪਿਆ ਲਗਾ ਕੇ ਤਿੱਤਰ ਖਰੀਦਿਆ ਵੀ ਤੇ ਇਸ ਨੂੰ ਮਾਰ ਕਿਉਂ ਦਿੱਤਾ? ਉਸ ਬੰਦੇ ਨੇ ਕਿਹਾ ਕਿ ਇਹ ਤਿੱਤਰ ਆਪਦੇ ਸਮਾਜ ਉੱਤੇ ਕਲੰਕ ਸੀ। ਇਹ ਆਪਣੇ ਲਾਲਚ ਲਈ, ਆਪਣੇ ਫਾਇਦੇ ਲਈ ਆਪਣੇ ਸਾਥੀਆਂ ਦੀ ਬਲੀ ਦੇਣੋਂ ਵੀ ਨਹੀਂ ਕਤਰਾਉਂਦਾ ਸੀ। ਇਸ ਲਈ ਇਸ ਦਾ ਮਰਨਾ ਬਹੁਤ ਜ਼ਰੂਰੀ ਸੀ। ਸੋ ਬਾਈ ਜੀ, ਕਹਾਣੀ ਬਹੁਤ ਛੋਟੀ ਆ ਪਰ ਸੁਨੇਹਾ ਬਹੁਤ ਵੱਡਾ ਹੈ ਕਿ ਐਦਾਂ ਦੇ ਤਿੱਤਰ ਆਪਣੇ ਸਮਾਜ ਵਿੱਚ ਵੀ ਬਹੁਤ ਨੇ, ਜਿਹੜੇ ਆਪਣੇ ਫਾਇਦੇ ਲਈ, ਆਪਣੇ ਲਾਲਚ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਸੋ ਬੇਨਤੀ ਹੈ, ਇਹੋ ਜਿਹੇ ਤਿੱਤਰਾਂ ਤੋਂ ਹਮੇਸ਼ਾ ਦੂਰੀ ਬਣਾ ਕੇ ਰੱਖੋ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਬੜੀ ਪਸੰਦ ਆਈ ਹੋਊ। ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।